ਮੈਂ ਆਖਿਆ ਮੈਂ ਤੁਹਾਨੂੰ ਜਾਣਦੀ ਨਹੀਂ ਜੀ। ਨਹੀਂ, ਕਹਿੰਦੀ ਮੈਂ ਤੁਹਾਨੂੰ ਜਾਣਦੀ ਹਾਂ। ਉਹਨਾਂ ਨੇ ਐਂ ਜੱਫੀ ਮੈਨੂੰ ਪਾ ਲਈ ਜ਼ਬਰਦਸਤੀ। ਜਦੋਂ ਜੱਫੀ ਪਾਈ, ਮੇਰੀ ਬਾਂਹ ਅੰਦਰ ਚਲੀ ਗਈ ਸੱਜੀ। ਉਹ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਲਿਆ ਦਿਓ ਜੀ। ਪਾ- ਮੈਂ ਪਾਣੀ ਲੈਣ ਨੂੰ ਆਈ, ਉਹ ਉਹਨਾਂ ਨੇ ਗੱਡੀ ਭਜਾ ਕੇ ਚਲੇ ਗਏ। ਪਰ ਅੱਜ ਮੈਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਤਾਂ ਲੋਕਾਂ ਨੂੰ ਕਹਿੰਦੀ ਸੀ ਕਿਸੇ ਕੋਲੇ ਜਾਓ ਨਾ, ਪਰ ਮੈਂ ਪਤਾ ਨਹੀਂ ਕਿਉਂ ਖੁਦ ਆਪ ਉਹਨਾਂ ਕੋਲੇ ਚਲੀ ਗਈ।
ਕਾਰ ਵਾਲਿਆਂ ਨੂੰ ਪਾਣੀ ਪਿਆਉਣਾ ਪਿਆ ਮਹਿੰਗਾ। ਜਿਹੜੀ ਲੋਕਾਂ ਨੂੰ ਸਮਝਾਉਂਦੀ ਸੀ, ਉਹ ਖੁਦ ਫਸੀ ਜਾਲ 'ਚ। ਪਾਣੀ ਪੀ ਕੇ ਬਜ਼ੁਰਗ ਨੂੰ ਲਗਾਇਆ ਲੱਖਾਂ ਦਾ ਚੂਨਾ। ਸੀਸੀਟੀਵੀ 'ਚ ਕੈਦ ਹੋਈ ਕੱਲੀ ਕੱਲੀ ਤਸਵੀਰ। ਅੱਜ ਕੱਲ ਦੇ ਜ਼ਮਾਨੇ 'ਚ ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਕਈ ਵਾਰ ਬੜਾ ਮਹਿੰਗਾ ਪੈਂਦਾ ਹੈ ਤੇ ਕਈ ਲੋਕ ਤੁਹਾਡੇ ਵਿਸ਼ਵਾਸ ਦਾ ਫਾਇਦਾ ਨਜਾਇਜ਼ ਚੁੱਕਦੇ ਨੇ ਤੇ ਤੁਹਾਨੂੰ ਕਦੋਂ ਬੇਵਕੂਫ ਬਣਾ ਜਾਂਦੇ ਨੇ, ਤੁਹਾਨੂੰ ਵੀ ਪਤਾ ਨਹੀਂ ਲੱਗਦਾ। ਅਜਿਹੀ ਹੀ ਇੱਕ ਘਟਨਾ ਸਾਹਮਣੇ ਆਈ ਹੈ ਜੈਤੋ ਸ਼ਹਿਰ ਤੋਂ, ਜਿੱਥੇ ਕਿ ਕਾਰ ਦੇ ਵਿੱਚ ਸਵਾਰ ਦੋ ਔਰਤਾਂ ਤੇ ਇੱਕ ਵਿਅਕਤੀ ਨੇ ਇੱਕ ਬਜ਼ੁਰਗ ਔਰਤ ਨੂੰ ਪਾਣੀ ਪਿਆਉਣ ਦੇ ਬਹਾਨੇ ਆਪਣੀ ਕਾਰ ਦੇ ਕੋਲ ਸੱਦਿਆ ਤੇ ਬਾਅਦ ਵਿੱਚ ਉਸ ਦੇ ਹੱਥ 'ਚ ਪਾਈ ਸੋਨੇ ਦੀ ਚੂੜੀ ਲਾਹ ਕੇ ਫਰਾਰ ਹੋ ਗਏ ਤੇ ਬਜ਼ੁਰਗ ਨੂੰ ਉਦੋਂ ਤੱਕ ਪਤਾ ਨਹੀਂ ਲੱਗਿਆ ਜਦੋਂ ਉਹ ਪਾਣੀ ਪਿਆ ਕੇ ਆਪਣੇ ਘਰ ਨਹੀਂ ਪਰਤੀ। ਜੀ ਹਾਂ, ਸੀਸੀਟੀਵੀ ਤਸਵੀਰਾਂ ਦੇ ਵਿੱਚ ਜ਼ਰਾ ਗੌਰ ਨਾਲ ਵੇਖੋ ਕਿ ਇੱਕ ਕਾਰ ਜਿਸ ਦੇ ਉੱਪਰ ਨੰਬਰ ਪਲੇਟ ਵੀ ਲੱਗੀ ਹੋਈ ਹੈ, ਉਹ ਕਾਰ ਰੁਕਦੀ ਹੈ ਤੇ ਬਜ਼ੁਰਗ ਔਰਤ ਨੂੰ ਕਾਰ ਦੇ ਵਿੱਚ ਬੈਠੀਆਂ ਔਰਤਾਂ ਬੁਲਾਉਂਦੀਆਂ ਨੇ ਤੇ ਜਦੋਂ ਬਜ਼ੁਰਗ ਕਾਰ ਦੇ ਕੋਲ ਜਾਂਦੀ ਹੈ ਤਾਂ ਇਸ ਤੋਂ ਬਾਅਦ ਉਸ ਨੂੰ ਦੂਸਰੇ ਪਾਸੇ ਆਉਣ ਲਈ ਕਿਹਾ ਜਾਂਦਾ ਹੈ ਤੇ ਬਜ਼ੁਰਗ ਔਰਤ ਕਾਰ ਵਿੱਚ ਬੈਠੀਆਂ ਔਰਤਾਂ ਨੂੰ ਪਾਣੀ ਪਿਆਉਂਦੀ ਹੈ ਤੇ ਇਸ ਤੋਂ ਬਾਅਦ ਜਦੋਂ ਉਹ ਆਪਣੇ ਘਰ ਪਰਤਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਹੱਥ 'ਚ ਪਾਈ ਲੱਖਾਂ ਰੁਪਏ ਦੀ ਤਕਰੀਬਨ ਡੇਢ ਤੋਲੇ ਦੀ ਸੋਨੇ ਦੀ ਚੂੜੀ ਗਾਇਬ ਸੀ।
ਖੜੀ ਸੀਗੀ ਤੇ ਉਹਨਾਂ ਨੇ ਮੈਨੂੰ ਗੱਡੀ ਆ ਕੇ ਰੋਕ ਲਈ ਸਾਡੇ ਦਰਵਾਜ਼ੇ ਕੋਲੇ। ਉਹਨਾਂ ਨੇ ਮੈਨੂੰ ਬੁਲਾ ਲਿਆ, ਕਹਿੰਦੀ ਉਰੇ ਆ ਪੁੱਤ। ਮੈਂ ਚਲੀ ਗਈ। ਜਦੋਂ ਮੈਂ ਚਲੀ ਗਈ ਤੇ ਉਰਲਾ ਸ਼ੀਸ਼ਾ ਖੁੱਲ੍ਹਿਆ ਵਾ ਸੀ ਸੱਜੇ ਹੱਥ ਦਾ। ਉਹਨਾਂ ਨੇ ਉਹ ਸ਼ੀਸ਼ਾ ਬੰਦ ਕਰਕੇ ਕਹਿੰਦੇ ਇੱਧਰ ਦੀ ਆਓ, ਮੈਂ ਮੈਨੂੰ ਮਿਲੋ। ਮੈਂ ਜਦੋਂ ਮੈਂ ਆਖਿਆ ਮੈਂ ਤੁਹਾਨੂੰ ਜਾਣਦੀ ਨਹੀਂ ਜੀ। ਨਹੀਂ, ਕਹਿੰਦੀ ਮੈਂ ਤੁਹਾਨੂੰ ਜਾਣਦੀ ਹਾਂ। ਉਹਨਾਂ ਨੇ ਐਂ ਜੱਫੀ ਮੈਨੂੰ ਪਾ ਲਈ ਜ਼ਬਰਦਸਤੀ। ਜਦੋਂ ਜੱਫੀ ਪਾਈ, ਮੇਰੀ ਬਾਂਹ ਅੰਦਰ ਚਲੀ ਗਈ ਸੱਜੀ ਤੇ ਉੱਧਰ ਮੇਰੀ ਚੂੜੀ ਸੀ ਬਸ। ਉਹ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਲਿਆ ਦਿਓ ਜੀ। ਪਾ- ਮੈਂ ਪਾਣੀ ਲੈਣ ਨੂੰ ਆਈ, ਉਹ ਉਹਨਾਂ ਨੇ ਗੱਡੀ ਭਜਾ ਕੇ ਚਲੇ ਗਏ।
ਹੋਇਆ ਕੀ ਗਿਆ ਤੁਹਾਡੇ ਕੋਲ?
ਮੇਰੇ ਜੀ ਸੱਜੇ ਹੱਥ 'ਚ ਸੋਲਾਂ ਗ੍ਰਾਮ ਦੀ ਚੂੜੀ ਪਾਈ ਵੀ ਸੀਗੀ।
ਹਾਂਜੀ।
ਉਹ ਮੇਰੀ ਪਤਾ ਨਹੀਂ ਲੱਗਿਆ ਉਹ ਲਾਹ ਕੇ ਲੈ ਗਏ ਜਾਂ ਕੱਟ ਕੇ ਲੈ ਗਏ, ਇਹ ਨਹੀਂ ਮੈਨੂੰ ਪਤਾ ਜੀ ਕਿਵੇਂ। ਇਹਦੀ ਵੇਖ ਲਓ ਜੀ, ਡੇਢ ਕੁ ਲੱਖ ਬਣਦੀ ਹੋਈ ਆ ਅੱਜ ਕੱਲ੍ਹ ਦੇ ਟਾਈਮ 'ਚ।
ਜੀ, ਕਿੰਨੇ ਜਣੇ ਆਏ ਸੀ ਟੋਟਲ ਕਾਰ ਦੇ ਵਿੱਚ?
ਗੱਡੀ ਦੇ ਵਿੱਚ ਜੀ ਇੱਕ ਡਰਾਈਵ ਕਰਦਾ ਸੀ, ਡਰਾਈਵਰ ਸੀ, ਦੋ ਮਗਰ ਲੇਡੀਜ਼ ਬੈਠੀਆਂ ਸੀ। ਇੱਕ ਠੀਕ ਜਿਹੀ ਉਮਰ ਦੀ ਸੀਗੀ, ਜਿਵੇਂ ਤੀਹ ਕੁ ਸਾਲ ਦੀ ਹੋਵੇ, ਇਹ ਇੱਕ ਉਹ ਸੀਗੀ ਮੈਨੂੰ ਲੱਗਦਾ ਪੰਜਾਹ ਪਚਵੰਜਾ ਸਾਲ ਦੀ। ਇਹਨੂੰ ਫੜ ਲੈਣਾ ਚਾਹੀਦਾ ਤੇ ਫੜ ਕੇ ਇਹਨਾਂ ਨੂੰ ਆਪਾਂ ਨੂੰ ਲੋਕਾਂ ਨੂੰ ਅਲਰਟ ਕਰਨਾ ਚਾਹੀਦਾ। ਉਹਨਾਂ ਨੇ ਪਾਣੀ ਮੰਗਿਆ, ਮੈਂ ਤਾਂ ਪਾਣੀ ਦੇਣ ਗਈ ਸੀਗੀ। ਮੈਂ ਕਿਹਾ ਚੱਲ ਪਾਣੀ ਆ, ਗਰਮੀ ਆ, ਦੇ ਦਾਂ। ਮੈਨੂੰ ਕੀ ਪਤਾ ਸੀ, ਨਹੀਂ ਮੈਂ ਨਾ ਹੀ ਜਾਂਦੀ ਜੀ।
ਬਿਲਕੁਲ।
ਕਿਉਂ ਪੜ੍ਹੀ ਲਿਖੀ ਹੈਗੀ ਆ ਮੈਂ, ਕਿਹੜਾ ਕੋਈ ਅਨਪੜ੍ਹ ਆ ਜੀ।
ਜੀ।
ਨਹੀਂ, ਸਾਰੀ ਉਮਰ ਹੀ ਵੀ ਚਲੋ ਨੌਕਰੀ ਕਰਦੇ ਰਹੇ, ਪਰ ਅੱਜ ਮੈਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਤਾਂ ਲੋਕਾਂ ਨੂੰ ਕਹਿੰਦੀ ਸੀ ਕਿਸੇ ਕੋਲੇ ਜਾਓ ਨਾ, ਪਰ ਮੈਂ ਪਤਾ ਨਹੀਂ ਕਿਉਂ ਖੁਦ ਆਪ ਉਹਨਾਂ ਕੋਲੇ ਚਲੀ ਗਈ।
ਬਿਲਕੁਲ।
ਉੱਥੇ ਹੀ ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਫੋਨ ਰਾਹੀਂ ਇਸ ਦਾ ਪਤਾ ਲੱਗਿਆ ਸੀ ਤੇ ਮਾਤਾ ਦੀ ਉਮਰ ਤਕਰੀਬਨ ਅਠੱਤਰ ਸਾਲ ਦੀ ਹੈ, ਜਿਸ ਨੂੰ ਪਾਣੀ ਪਿਆਉਣ ਦੇ ਬਹਾਨੇ ਕਾਰ ਸਵਾਰ ਔਰਤਾਂ ਨੇ ਕੋਲ ਬੁਲਾਇਆ ਤੇ ਇਸ ਤੋਂ ਬਾਅਦ ਉਸ ਦੀ ਚੂੜੀ ਉਤਾਰ ਕੇ ਇਹ ਨੌਸਰਬਾਜ਼ ਫਰਾਰ ਹੋ ਗਏ ਨੇ।
ਦੇ ਨਾਲ ਕੀ ਹੋਇਆ ਕਿ ਪਹਿਲਾਂ ਤਾਂ ਇੱਕ ਕਾਰ ਇੱਧਰ ਨੂੰ ਗਈ ਜੀ ਸਾਡੇ ਦੂਜੇ ਪਾਸੇ ਬਾਜ਼ਾਰ ਘਰ ਵੱਲੀ, ਉੱਥੋਂ ਫਿਰ ਵਾਪਸ ਮੁੜ ਕੇ ਆ ਗਈ। ਮੇਰੀ ਮਾਤਾ ਜੀ ਨੂੰ ਕਹਿੰਦੇ ਇੱਕ ਮਿੰਟ ਗੱਲ ਸੁਣਿਓ। ਮੰਮੀ ਨੇ ਤਾਕੀ ਖੋਲ੍ਹ ਲਈ, ਮੰਮੀ ਨੂੰ ਕਹਿੰਦੇ ਉੱਧਰਲੀ ਸਾਈਡ ਕਰੋ। ਮੰਮੀ ਕਹਿੰਦੇ ਕਿ ਇੱਧਰ ਸ਼ੀਸ਼ਾ ਖੋਲ੍ਹ ਕੇ ਤੁਸੀਂ ਗੱਲ ਕਰ। ਕਹਿੰਦੇ ਨਹੀਂ, ਇੱਧਰ ਆ ਜਾਓ ਤੁਸੀਂ, ਆਂਟੀ ਨੂੰ ਮਿਲ ਲਓ ਆਪਦੀ ਨੂੰ। ਮੰਮੀ ਨੇ ਬਾਰੀ ਖੋਲ੍ਹੀ ਤੇ ਮੰਮੀ ਨੂੰ ਕਹਿੰਦੇ ਕਹਿੰਦੇ ਆ ਮਿਲ ਲਓ। ਮੰਮੀ ਕਹਿੰਦੇ ਵੀ ਮੈਂ ਤਾਂ ਪਛਾਣਿਆ ਨੀਗਾ। ਉਹਨੇ ਬਾਂਹ ਜੀ ਫੜ ਲਈ ਤੇ ਮੰਮੀ ਨੂੰ ਪਾਣੀ ਪੂਣੀ ਪੀ ਲਿਆ ਤੇ ਪਿਆ ਦਾ ਪਾਣੀ ਮੰਮੀ ਨੇ ਗਲਾਸ ਦਾ, ਤੇ ਵਾਪਸ ਆਉਣ ਲੱਗੇ ਮਾਤਾ ਤੇ ਉਹਨਾਂ ਨੇ ਕਾਰ ਤੋਰ ਲਈ। ਮਾਤਾ ਨੂੰ ਪਤਾ ਲੱਗਿਆ ਕਿ ਘਰ ਕੋਲੇ ਆ ਕੇ ਕਿ ਮੇਰੀ ਤਾਂ ਚੂੜੀ ਸੋਨੇ ਦੀ ਗਾਇਬ ਹੈ ਸੋਲਾਂ ਗ੍ਰਾਮ ਦੀ, ਡੇਢ ਲੱਖ ਰੁਪਏ ਦੀ ਤਾਂ ਹੋ ਗਈ ਜੀ ਘੱਟੋ ਘੱਟ।
ਤੁਸੀਂ ਦੇਖੋ ਵੀ ਦਿਨ ਦਿਹਾੜੇ ਇਹੀ ਘਟਨਾ ਵਾਪਰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਸੇਫ ਨਹੀਂ ਜੀ ਦਿਨ ਦਿਹਾੜੇ, ਮੈਂ ਕਹਿੰਦਾ ਘਰਾਂ ਦੇ ਵਿੱਚ ਵੀ ਸੇਫ ਨਹੀਂ ਕੋਈ ਹੈਗਾ ਜੀ ਅੱਜ ਕੱਲ੍ਹ।
ਜੀ, ਅਹ ਕਾਰ ਤੇ ਕਿੰਨੇ ਜਣੇ ਆਏ ਸੀ?
ਕਾਰ ਤੇ ਤਿੰਨ ਜਾਣੇ ਸੀ ਜੀ, ਦੋ ਲੇਡੀ ਸੀ, ਇੱਕ ਜੈਂਟ ਸੀ ਜਿਹੜਾ ਡਰਾਈਵਰੀ ਡਰਾਈਵਰੀ ਕਰ ਰਿਹਾ ਸੀ, ਜੈਂਟ ਸੀ।
ਕਿਸ ਬਹਾਨੇ ਬੁਲਾਇਆ ਗਿਆ ਹੈਗਾ ਮਾਤਾ ਜੀ?
ਬਸ ਪਾਣੀ ਦੇ ਬਹਾਨੇ ਜੀ।
ਬਿਲਕੁਲ, ਤੇ ਪੁਲਿਸ ਆਈ ਹੈ, ਕੀ ਕਹਿੰਦੀ ਹੈ?
ਹਲੇ ਤਾਂ ਪ੍ਰ- ਪ੍ਰਸ਼ਾਸਨ ਪਹੁੰਚਿਆ ਜੀ, ਦੇਖੋ ਗਾਹਾਂ ਦੀ ਕਾਰਵਾਈ ਇਹ ਕੀ ਕਰਦੇ ਆ। ਸਾਨੂੰ ਆਸ ਹੈ ਕਿ ਸ਼ਾਇਦ ਕੁਝ ਸਾਡੇ ਪੱਲੇ ਪਾ ਦੇਣ।
ਫਿਲਹਾਲ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਵੱਲੋਂ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਲੇਕਿਨ ਹੁਣ ਇਹ ਵੇਖਣਾ ਹੋਏਗਾ ਕਿ ਬਜ਼ੁਰਗ ਔਰਤ ਨੂੰ ਉਸ ਦੀ ਸੋਨੇ ਦੀ ਮਹਿੰਗੀ ਚੂੜੀ ਕਦੋਂ ਵਾਪਸ ਮਿਲਦੀ ਹੈ।
ਸਾਨੂੰ ਫੋਨ ਰਾਹੀਂ ਪਤਾ ਲੱਗਿਆ, ਮੌਕੇ ਤੇ ਪਹੁੰਚੇ ਹਾਂ। ਮਾਤਾ ਕੋਈ ਕਰੀਬ ਉਮਰ ਕਰੀਬ ਹੈਗੀ ਹੈ ਅਠੱਤਰ ਸਾਲ ਦੇ, ਜਿਨ੍ਹਾਂ ਨੂੰ ਪਾਣੀ ਦੇ ਬਹਾਨੇ ਘਰੋਂ ਬਾਹਰ ਮੰਗਾ ਕੇ ਤੇ ਪਾਣੀ ਪਿਆਉਣ ਸਮੇਂ ਮਾਤਾ ਦੀ ਸੱਜੀ ਬਾਂਹ ਦੇ ਵਿੱਚੋਂ ਸੋਨੇ ਦੀ ਜਿਹੜੀ ਅ, ਚੂੜੀ ਹੈ ਉਹ ਲਾਹ ਲਈ ਗਈ ਹੈ ਤੇ ਕਾਰ ਸਵਾਰ ਜ- ਅ, ਇੱਕ ਡਰਾਈਵਰ ਤੇ ਦੋ ਲੇਡੀਜ਼ ਮੌਕਾ ਤੇ ਪੁੱਜੇ ਹੈ। ਮਾਤਾ ਤੋਂ ਪੁੱਛਗਿੱਛ ਕਰਨੀ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।